ਜਦ ਕਰੋਨਾ ਸੀ, ਸਾਡੀਆਂ ਸੜਕਾਂ ਦੀਆਂ, ਫਿਰ ਕਰੋਨਾ ਖਤਮ ਹੋ ਗਿਆ, ਝੂਠ ਬੋਲੀ ਗਏ ਵੀ ਇੰਨੇ ਮਰੇ ਨੇ, ਉਦੋਂ 10 ਗੁਣਾ ਮਰੇ ਹੋਏ ਸਾਰਿਆਂ ਨੇ ਕੱਢ ਕੇ ਦਿਖਾ ਦੇ। ਕਬਰਸਤਾਨਾਂ ਤੋਂ, ਸ਼ਮਸ਼ਾਨ ਘਾਟਾਂ ਦੇ ਵਿੱਚੋਂ ਅਗਲਿਆਂ ਨੇ ਡਾਟਾ ਕੱਢ ਲਿਆ ਕਿ ਇਹ ਝੂਠ ਬੋਲ ਕੇ ਜਿਹੜੀਆਂ ਸਰਕਾਰਾਂ ਝੂਠ ਦੇ ਸਹਾਰੇ ਖੜੀਆਂ ਹੋਣ, ਉਹ ਕਦੇ ਚੱਲਦੀਆਂ ਨਹੀਂ। ਜਿਹੜੀਆਂ ਲੋਕਾਂ ਨੂੰ ਵੰਡ ਕੇ ਖੜੀਆਂ ਹੋਣ, ਲੋਕਾਂ 'ਚ ਨਫ਼ਰਤ ਪੈਦਾ ਕਰਨ, ਇਹ ਸੰਸਾਰ ਪਿਆਰ ਨਾਲ ਰਹਿੰਦਾ ਹੈ। ਇਹ ਕੁਦਰਤ ਦੇ ਅਸੂਲ ਦੇ ਉਲਟ ਨੇ। ਤੁਸੀਂ ਇੱਥੇ ਖੜੇ ਆਪਾਂ, ਤੁਸੀਂ ਦੇਖੋ ਹਰੇਕ ਦਰਖਤ ਦੇ ਪੱਤੇ ਆਪਦੇ ਆਪਦੇ ਨੇ, ਫੁੱਲ ਵੱਖਰੇ ਵੱਖਰੇ ਰੰਗ ਦੇ ਨੇ, ਹਵਾ ਉਹੀ ਹੈ, ਪਾਣੀ ਉਹੀ ਹੈ। ਜੇ ਕੋਈ ਕਹੇ ਮੈਂ ਇੱਥੇ ਇੱਕੋ ਰੰਗ ਬਣਾਉਣਾ ਹੈ, ਇੱਕੋ ਤਰ੍ਹਾਂ ਦੇ ਫੁੱਲ ਲਾਉਣੇ ਨੇ, ਉਹ ਬਾਗ ਉੱਜੜ ਜਾਏਗਾ। ਅੱਜ ਸਾਡੇ ਦੇਸ਼ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਨੇ, ਤਰ੍ਹਾਂ ਤਰ੍ਹਾਂ ਦੀ ਬੋਲੀ ਹੈ, ਤਰ੍ਹਾਂ ਤਰ੍ਹਾਂ ਦਾ ਸੱਭਿਆਚਾਰ ਹੈ, ਤਰ੍ਹਾਂ ਤਰ੍ਹਾਂ ਦਾ ਸਾਡਾ ਅਰਥਚਾਰਾ ਹੈ, ਤਰ੍ਹਾਂ ਤਰ੍ਹਾਂ ਦੀਆਂ ਸਾਡੀਆਂ ਪੰਚਾਇਤਾਂ ਨੇ, ਭਾਈਚਾਰੇ ਨੇ। ਉਹਨਾਂ ਨੂੰ ਇਹ ਤੋੜਨਾ ਚਾਹੁੰਦੇ ਨੇ। ਇਹ ਤੋੜ ਕੇ ਇਸ ਦੇਸ਼ ਨੂੰ ਕਹਿੰਦੇ ਅਸੀਂ ਇੱਕ ਬਣਾਵਾਂਗੇ। ਇੱਕ ਤਾਂ ਜਿਹੜਾ ਜੈਪੁਰ ਦੇ ਵਿੱਚ ਪਿੰਕ ਬਾਜ਼ਾਰ ਹੈ ਨਾ, ਪਿੰਕ ਸਿਟੀ ਤਾਂ ਕਹਿੰਦੇ ਨੇ, ਉਹ ਇੱਕ ਨਹੀਂ ਰਿਹਾ।
ਅੱਛਾ ਡਾਕਟਰ ਸਾਹਿਬ, 12 ਚੈੱਕ ਪੁਆਇੰਟ ਬਣਾਏ ਗਏ ਨੇ ਅਤੇ ਸਾਰੇ ਜਥੇਬੰਦੀਆਂ ਨੂੰ, ਆਗੂਆਂ ਨੂੰ ਰੋਕਿਆ ਜਾ ਰਿਹਾ ਵੀ ਇੱਥੇ ਨਾ ਪਹੁੰਚ ਸਕਣ।
ਉਹ ਰੋਕ ਰਾ ਕੇ ਬੰਦੇ ਕਿੰਨਾ ਕਰ ਲੈਣਗੇ? ਤੁਸੀਂ ਏਦਾਂ ਰੋਜ਼ ਕਰਦੇ ਹੋ। ਇਹ ਰੋਕੀ ਜਾਣ, ਜਿੰਨਾ ਜ਼ੋਰ ਲਾਉਣਾ ਲਾ ਲੈਣ, ਕੁੱਟ ਲੈਣ, ਇਹਨਾਂ ਨਾਲ ਨਹੀਂ ਖਤਮ ਹੋਣਾ ਕਦੇ। ਇਹ ਭੁਲੇਖਾ ਇਹਨਾਂ ਨੂੰ।
ਸਰ, ਕਿਸੇ ਸਮੇਂ ਕਿਹਾ ਜਾਂਦਾ ਸੀ ਯੂਨਿਟੀ ਇਨ ਡਾਈਵਰਸਿਟੀ, ਉਹ ਡਾਈਵਰਸਿਟੀ ਖਤਮ ਕਰਕੇ ਜਿੱਦਾਂ ਤੁਸੀਂ ਕਿਹਾ ਬਾਇਓਲੋਜੀਕਲੀ ਇੱਕੋ ਹੀ ਤਰ੍ਹਾਂ ਦੇ ਪੱਤੇ ਆ ਜਾਣ, ਉਹ ਕਰਨ ਦੀ ਕੋਸ਼ਿਸ਼ ਹੈ।
ਹਾਂ, ਕੁਦਰਤ ਦੇ ਉਲਟਾ ਹੈ, ਕੁਦਰਤ ਦੇ ਉਲਟਾ। ਗੁਰੂ ਸਾਹਿਬ ਨੇ ਕਿਹਾ, ਕੁਦਰਤ ਦੇਖੇ ਕੁਦਰਤ ਸੁਣੀਏ, ਕੁਦਰਤ ਭਾਉ ਸੁਖ ਸਾਰ, ਕੁਦਰਤ ਅਕਾਸੀ ਕੁਦਰਤ ਪਤਾਸੀ, ਕੁਦਰਤ ਸਭ ਸੰਸਾਰ। ਇਹ ਕੁਦਰਤ ਹੈ ਸਾਰਾ ਸੰਸਾਰ। ਤੁਸੀਂ ਮੈਨੂੰ ਦੱਸੋ, ਤੁਹਾਡਾ ਕਿਸੇ ਦਾ DNA test ਕਰਵਾ ਲਓ, ਫਿੰਗਰਪ੍ਰਿੰਟ ਕਰਾ ਲਓ, ਆਧਾਰ ਕਾਰਡ ਤੇ ਕਿਉਂ ਫਿੰਗਰਪ੍ਰਿੰਟ ਲਾਉਂਦੇ ਨੇ? ਇੱਕ ਦੂਜੇ ਦੇ ਮਿਲਦੇ ਨਹੀਂ।
ਨਹੀਂ ਮਿਲਦੇ ਸਰ।
ਕੁਦਰਤ ਨੇ ਬਣਾਇਆ ਨਾ।
ਬਿਲਕੁਲ।
ਜੇ ਇੰਨੇ 800 ਕਰੋੜ ਦੁਨੀਆ 'ਚ ਲੋਕ ਨੇ, ਕਿਸੇ ਦੇ ਵੀ ਫਿੰਗਰਪ੍ਰਿੰਟ ਨਹੀਂ ਮਿਲਦੇ, ਇਹਦਾ ਮਤਲਬ ਵੰਨ ਸੁਵੰਨਤਾ ਜਿਹੜਾ ਕੁਦਰਤ ਦਾ ਅਸੂਲ ਹੈ, ਵਿਗਿਆਨ ਦਾ ਅਸੂਲ ਹੈ, ਤੇ ਇਹ ਬਦਮਾਸ਼ੀ ਕਰਦੇ ਨੇ। ਮੈਨੂੰ ਸ਼ਬਦ ਕਹਿਣਾ ਪੈ ਰਿਹਾ।
ਡਾਕਟਰ ਸਾਹਿਬ, ਗੋਡੇ ਟੇਕੂਗੀ ਕੇਂਦਰ ਸਰਕਾਰ?
ਜਿਹੜਾ ਬੰਦਾ ਡਰੂ ਹੁੰਦਾ ਹੈ, ਉਹ ਜ਼ਿਆਦਾ ਦਰਿੰਦਾ ਹੁੰਦਾ ਹੈ, ਉਹ ਜ਼ਿਆਦਾ ਜ਼ੁਲਮ ਕਰਦਾ ਹੈ, ਪਰ ਉਹ ਮੱਸੇ ਰੰਗੜ ਦਾ ਸਿਰ ਵੱਢਣ ਵਾਲੇ ਵੀ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਹੁੰਦੇ ਨੇ।
ਪਰ ਭਰਮ ਹੈ ਕਿਵੇਂ ਦੱਬ ਲਾਂਗੇ ਜਾਂ ਇਹ ਨਹੀਂ ਜਾਣ ਦਿੱਤਾ ਜਾਊਗਾ ਕੇਂਦਰ ਨੂੰ ਭਰਮ ਹੈ?
ਮੈਂ ਕਹਿੰਦਾ ਭਰਮ ਪਹਿਲਾਂ ਨਹੀਂ ਕਰੀ। ਤੁਸੀਂ ਮੈਨੂੰ ਇਹ ਦੱਸੋ ਸਾਰੇ, 28 ਅਕਤੂਬਰ ਨੂੰ ਨੋਟੀਫਿਕੇਸ਼ਨ ਜਾਰੀ ਕਰੀ, 4 ਨੂੰ ਦੇਖਿਆ ਲਾਗੂ ਨਹੀਂ ਹੋ ਸਕਦੀ, ਵਾਪਸ ਲੈ ਲਈ। ਬੀਜੇਪੀ ਨੂੰ ਰੌਲਾ ਪਤਾ ਅਸੀਂ ਵਾਪਸ ਕਰਾਤੀ, ਉਹ ਵਾਪਸ ਤਾਂ ਲਈ ਉਹ 'ਚ 28 ਲਿਖਿਆ ਸੀ, 28 ਤੋਂ ਲਾਗੂ ਹੋਣੀ ਹੈ, ਜਾਰੀ ਕਰਤੀ ਇੱਕ ਹੋਰ 4 ਨੂੰ ਹੀ ਕਿ ਜੀ ਹੁਣ ਇਹ ਜਿੱਦੇ ਅਸੀਂ ਡੇਟ ਤੈਅ ਕਰਾਂਗੇ। ਪਹਿਲਾਂ ਮੋੜਾ ਸੀ ਨਾ ਪਹਿਲਾਂ ਕਹਿੰਦੇ 28 ਤੋਂ ਲਾਗੂ ਹੋ ਗਈ, ਫਿਰ ਕਹਿੰਦੇ ਹੁਣ ਡੇਟ ਬਾਅਦ ਚ ਤੈਅ ਕਰਾਂਗੇ।
ਜੀ।
ਫਿਰ 7 ਤਰੀਕ ਨੂੰ ਨੋਟੀਫਿਕੇਸ਼ਨ ਕਰੀ ਵੀ ਨਹੀਂ, ਇਹ ਰੱਦ, ਪੱਕੀ ਰੱਦ ਹੋ ਗਈ। ਫਿਰ ਉਸ ਤੋਂ ਬਾਅਦ ਚੋਣ ਦਾ ਨਹੀਂ ਫੈਸਲਾ ਕਰਿਆ, ਹੁਣ ਇਹ ਵੀ ਕਰਤਾ, ਇਹਨਾਂ ਨੇ ਬਣਾ ਕੇ ਭੇਜਤਾ। ਆ ਮੇਰੇ ਕੋਲ ਕੈਲੰਡਰ ਹੈ, ਇਹ ਝੂਠ ਬੋਲਦੀ ਹੈ ਵਾਈਸ ਚਾਂਸਲਰ।
ਹਾਂਜੀ।
ਇਹਦੀ 13 ਸੈਕਸ਼ਨ ਦੇ ਵਿੱਚ ਚੋਣ ਹੋਣੀ ਹੈ 91 ਮੈਂਬਰਾਂ ਦੀ, ਉਹਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਚਾਂਸਲਰ ਦੀ ਮਨਜ਼ੂਰੀ ਲੈਣੀ ਹੈ।
ਹਾਂ ਬਿਲਕੁਲ ਜੀ।
ਉਹਦੇ 'ਚ ਲਿਖਿਆ ਵੀ ਜਦ ਚੋਣ ਹੋ ਜੇ ਚਾਂਸਲਰ ਨੋਟੀਫਾਈ ਕਰੇਗਾ।